ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਇੱਥੇ ਜਿਹੜਾ ਨੁਕਸਾਨ ਹੈ ਉਹ ਤਾਂ ਬਾਅਦ 'ਚ ਚੰਕਿਆ ਜਾਏਗਾ, ਜਿਹੜੀ ਪ੍ਰੋਬਲਮ ਆ ਉਹ ਬਾਅਦ 'ਚ ਸ਼ੁਰੂ ਹੋਣੀਆਂ ਨੇ। ਹੁਣ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਲੋਕਾਂ ਦੀਆਂ, ਉਹਨਾਂ ਲਈ ਸਕਸ਼ਮ ਮਾਤਰਾ ਦੇ ਵਿੱਚ ਇੱਥੇ ਸਾਰਾ ਕੁਝ ਹੈਗਾ। ਚਾਹੇ ਚਾਰਾ ਹੋਵੇ, ਅਸੀਂ ਪਿੱਛੇ ਦੇਖ ਕੇ ਆਏ ਕਿ ਰੁਲ ਰਿਹਾ, ਕੋਈ ਲੈ ਕੇ ਨਹੀਂ ਜਾ ਰਿਹਾ। ਤੇ ਬਹੁਤ ਸਾਰੀਆਂ ਇਹ ਜਿਹੀਆਂ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਉਹ ਅਜਾਈਂ ਪਈਆਂ ਨੇ, ਕੋਈ ਉਹਨਾਂ ਨੂੰ ਵਰਤ ਨਹੀਂ ਰਿਹਾ। ਬੇਨਤੀ ਹੈ ਕਿ ਆਉਣ ਵਾਲੇ ਜਿਹੜੇ ਲੈ ਕੇ ਆ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਭਾਈ ਥੋੜ੍ਹਾ ਜਿਹਾ ਸੰਜਮ ਨਾਲ ਅਤੇ ਸਹਿਜ ਨਾਲ ਆਓ ਅਤੇ ਜ਼ਰੂਰਤ ਮੁਤਾਬਕ ਹੀ ਇੱਥੇ ਲੈ ਕੇ ਆਓ, ਖਰਾਬ ਕਰਕੇ ਸਿੱਟਣ ਦਾ ਕੋਈ ਲਾਭ ਨਹੀਂ ਹੈਗਾ, ਹੈ ਨਾ। ਅਤੇ ਮੋਹਨ ਲਾਲ ਜੀ, ਤੁਸੀਂ ਦੱਸੋ ਕੀ ਕਹੋਗੇ ਕਿ ਕਿਸੇ ਕਿਸਮ ਦੀ ਜ਼ਰੂਰਤ ਲੱਗਦੀ ਹੈ ਇੱਥੇ ਜੀ?
ਹਾਂਜੀ ਅਮਨਦੀਪ ਜੀ, ਮੈਨੂੰ ਲੱਗਦਾ ਨਹੀਂ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਕਿਉਂਕਿ ਹਰ ਇੱਕ ਤਰ੍ਹਾਂ ਦੇ ਸੇਵਾਦਾਰ ਜਿਹੜੇ ਉਹ ਦਵਾਈਆਂ ਹੈ, ਚਾਹੇ ਉਹ ਪਸ਼ੂਆਂ ਦਾ ਚਾਰਾ ਹੈ, ਚਾਹੇ ਉਹ ਲੋਕਾਂ ਦੇ ਖਾਣ ਵਾਸਤੇ ਵਾਲੀਆਂ ਵਸਤਾਂ ਨੇ, ਤੇ ਮੇਰੇ ਖਿਆਲ ਕਿਤੇ ਜ਼ਰੂਰਤ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਵੇਸਟੇਜ ਹੋ ਰਹੀ ਹੈ।
ਹੂੰ ਹੂੰ
ਆਪਾਂ ਦੇਖ ਰਹੇ ਪਾਣੀ ਜਿਹੜਾ ਵਾਟਰ ਬੋਤਲਾਂ ਦੇ ਵਿੱਚ ਹੈ ਤੇ ਉਹ ਕਿੰਨੀ ਜ਼ਿਆਦਾ ਵੇਸਟ ਹੋ ਰਿਹਾ ਇੱਥੇ ਜ਼ਿਆਦਾ। ਸੋ ਮੇਰੇ ਖਿਆਲ ਅਜੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ।
ਹੂੰ
ਘੱਟੋ ਘੱਟ ਹਫ਼ਤਾ 10 ਦਿਨ ਬਾਅਦ ਦੇ ਵਿੱਚ ਤਾਂ ਹੋ ਸਕਦਾ ਵੀ ਕਿਸੇ ਨੂੰ ਜ਼ਰੂਰਤ ਹੋਵੇ, ਕਿਉਂਕਿ ਹੁਣ ਸਾਰੀਆਂ ਜਥੇਬੰਦੀਆਂ ਉਹ ਇੱਕਦਮ ਗਰਮਾ ਗਰਮ ਉਹਦੇ ਵਿੱਚ ਆ ਰਹੀਆਂ ਨੇ, ਤੇ ਇੱਥੇ ਮੇਰੇ ਖਿਆਲ ਇੰਨੀਆਂ ਚੀਜ਼ਾਂ ਦੀ ਜ਼ਰੂਰਤ ਜਿਹੜੀ ਹੈ ਨਹੀਂ।
ਹੂੰ
ਰਸ਼ ਬਹੁਤ ਜ਼ਿਆਦਾ ਹੈ ਤੇ ਪਾਰਕਿੰਗ ਦੀ ਬੜੀ ਪ੍ਰੋਬਲਮ ਹੈ, ਗੱਡੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਅੱਗੇ ਪਿੱਛੇ ਜਾਣ ਦੇ ਵਿੱਚ। ਸੋ ਅਜੇ ਨਾ ਹੀ ਇੱਥੇ ਆਇਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਗੋਪਾਲ ਜੀ ਦਾ ਕਹਿਣਾ ਹੈ ਕਿ ਜਿਹੜੀ ਇੱਥੇ ਰਸ਼ ਕਰਕੇ ਕੋਈ ਲਾਭ ਨਹੀਂ ਹੈਗਾ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਪਰਿਆਪਤ ਮਾਤਰਾ ਦੇ ਵਿੱਚ ਪਈਆਂ ਨੇ। ਉਹ ਚਾਹੇ ਉਹਨਾਂ ਨੂੰ ਪਹੁੰਚਾਉਣ ਦਾ ਕੰਮ ਹੈ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਪਿੱਛੇ ਸੰਤ ਸੀਚੇਵਾਲ ਨੇ, ਉਹ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਨੇ, ਆਪ ਕਿਸ਼ਤੀ ਦੇ ਵਿੱਚ ਬੈਠੇ ਹੋਏ ਨੇ ਅਤੇ ਸੰਗਤ ਦੇ ਨਾਲ ਆਪਣਾ ਰਾਬਤਾ ਬਣਾ ਕੇ ਜਿਸ ਘਰ ਜਿਸ ਪਿੰਡ ਦੇ ਵਿੱਚ ਲੋੜ ਹੈ ਉੱਥੇ ਉਹ ਖਾਣ ਪੀਣ ਦਾ ਸਮਾਨ ਪਹੁੰਚਾ ਰਹੇ ਨੇ। ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਕੰਮ ਕਰ ਰਹੀਆਂ ਨੇ, ਜਿਵੇਂ ਖਾਲਸਾ ਏਡ ਹੈਗੀ ਹੈ, ਅਤੇ ਅਸੀਂ ਰੋਪੜ ਤੋਂ ਆਏ ਹਾਂ, ਆਪਣੀ ਜਥੇਬੰਦੀ ਜਿਹੜੀ Pukaar foundation ਹੈ ਉਹਦੇ ਤਹਿਤ ਮੈਡੀਕਲ ਕੈਂਪ ਲੈ ਕੇ। ਸੋ ਹਰ ਇੱਕ ਬੰਦਾ ਆਪਣੀ ਆਪਣੀ ਮੁਤਾਬਕ ਸੁਤਾ ਅਤੇ ਪਾਕਟ ਦੇ ਸਾਈਜ਼ ਮੁਤਾਬਕ ਕਰ ਰਿਹਾ, ਪਰ ਇੱਥੇ ਬਹੁਤ ਹੈ, ਲੱਗਦਾ ਨਹੀਂ ਕਿ ਕਿਸੇ ਚੀਜ਼ ਦੀ ਜ਼ਰੂਰਤ ਹੈ। ਜਿਹੜੇ ਬੰਦੇ ਇਨਫੈਕਸ਼ਨ ਨਹੀਂ ਵੀ ਨੇ ਉਹ ਵੀ ਜਿਹੜੀ ਉਹਨੂੰ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੌਕੇ ਨੂੰ ਗ੍ਰੈਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਬਹੁਤ ਸਾਰੇ ਇੱਥੇ ਪਿਕਨਿਕ ਟਾਈਪ ਮਨਾਉਣ ਆਏ ਨੇ। ਮੈਂ ਦਿਖਾਉਂਦਾ ਤੁਹਾਨੂੰ ਕਿ ਇਹ ਲੋਕ ਇਸ ਚੀਜ਼ ਨੂੰ ਇੱਦਾਂ ਲੈ ਰਹੇ ਨੇ ਕਿ ਜਿਵੇਂ ਘਰੋਂ ਫੋਟੋ ਸ਼ੂਟ ਕਰਨ ਆਏ ਹੋਣ। ਇਹਨਾਂ 'ਚੋਂ ਕੋਈ ਵੀ ਬੰਦਾ ਇੱਕ ਵਲੰਟੀਅਰ ਨਹੀਂ ਲੱਗਦਾ ਅਤੇ ਬਸ ਇੱਕੋ ਹੀ ਚੀਜ਼ ਹੈ ਕਿ ਅਸੀਂ ਆਏ ਹਾਂ ਜੀ, ਅਸੀਂ ਗਏ ਸੀ ਉੱਥੇ, ਹੈ ਨਾ। ਤੋ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਬੜੀ ਦੁਖਦ ਸਮਾਂ ਹੈ, ਇਹਦੇ 'ਚ ਸਾਨੂੰ ਲੋਕਾਂ ਦਾ ਜਿਹੜਾ ਜਿਹੜੇ ਪੀੜਤ ਹੈ ਉਹਨਾਂ ਨੂੰ ਸਹਾਇਤਾ ਦੀ ਲੋੜ ਹੈ, ਉਹ ਪਹੁੰਚਣੀ ਚਾਹੀਦੀ ਹੈ। ਆਹ ਕੁਛ ਘਰ ਦਾ ਸਮਾਨ ਹੈ ਜਿਹੜਾ ਉਹ ਵੀ ਇਸ ਪੁਲ 'ਤੇ ਆਇਆ ਹੋਇਆ। ਤੁਸੀਂ ਦੇਖ ਪਾ ਰਹੇ ਹੋ ਫਰਿੱਜ ਪਿਆ ਹੋਇਆ, ਇਹ ਆਟੇ ਦੀ ਡਰਮੀ ਹੈਗੀ ਹੈ ਨਾ, ਬਹੁਤ ਸਾਰਾ ਕੁਛ ਇੱਥੇ। ਲੰਗਰ ਪ੍ਰਸ਼ਾਦੇ ਦਾ ਪੂਰਾ ਪ੍ਰਬੰਧ ਹੈ। ਕਿਸੇ ਨੂੰ ਕੋਈ ਪਿੰਡਾਂ ਦੇ ਵਿੱਚ ਦੇਖ ਪਾ ਰਹੇ ਹੋਣੇ ਕਿ ਜਿਹੜੇ ਸਿਲੰਡਰ ਨੇ ਪਰਿਆਪਤ ਮਾਤਰਾ ਦੇ ਵਿੱਚ, ਰੋਟੀ, ਪਾਣੀ, ਸਭ ਪ੍ਰਬੰਧ ਇਹਨਾਂ ਦਾ ਹੈ ਨਾ।
ਖਾਲੀ ਸਾਰੇ ਭਰੇ ਤੇ ਨਹੀਂ ਹੈ ਕਿਤੇ?
ਪੰਜਾਬ ਪੁਲਿਸ ਸਾਡੀ ਮੁਸਤੈਦ ਹੈ, ਜਿਹੜੀ ਬੈਠੀ ਹੈ, ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ। ਬਹੁਤ ਸਾਰੇ ਲੋਕ ਰੌਲਾ ਪਾ ਰਹੇ ਕਿ ਸਰਕਾਰ ਜਾਂ ਪ੍ਰਸ਼ਾਸਨ ਐਕਟਿਵ ਨਹੀਂ ਹੈ। ਉਹ ਸਭ ਬੰਦੇ ਆਪਣੀ ਆਪਣੀ ਡਿਊਟੀ ਤੇ ਲੱਗੇ ਹੋਏ ਨੇ। ਸਿੰਘ ਸਾਹਿਬ, ਇੱਥੇ NDRF ਦੀਆਂ ਕਿੰਨੀਆਂ ਟੀਮਾਂ ਆਪਣੇ ਕੋਲ? ਸਰਬਜੀਤ ਸਿੰਘ ਜੀ,
ਉਹ ਭਾਈ ਤਿੰਨ ਚਾਰ ਪਏ ਉਹਦੇ।
ਕਿੰਨੀਆਂ ਟੀਮ?
ਤਿੰਨ ਬੋਟ ਹੈ।
ਅੱਛਾ, ਬੋਟ ਤਿੰਨ ਹੈ, ਟੀਮਾਂ ਦੋ ਤਿੰਨ ਟੀਮਾਂ ਹੈਗੀਆਂ। ਓਕੇ, ਗੁੱਡ। ਤੇ ਕੋਈ ਅਣਸੁਖਾਵੀਂ ਘਟਨਾ ਤਾਂ ਕੋਈ ਨਹੀਂ ਹੋਈ, ਕੋਈ ਇੱਥੇ ਕੈਜੂਅਲਟੀ ਹੋਈ ਹੋਵੇ, ਕਿਸੇ ਦੀ ਡੈਥ ਹੋਈ ਹੋਵੇ ਜਾਂ ਚਲੋ ਗੁੱਡ।
ਨਹੀਂ, ਨਹੀਂ ਜੀ, ਵਾਹਿਗੁਰੂ ਕਿਰਪਾ।
ਪਿੰਡ ਕਿੰਨੇ ਕੁ ਇੱਥੇ? ਇੱਥੋਂ ਇਹ ਪਿੰਡ ਕਿੰਨੇ ਕੁ ਦਾ ਰਸਤਾ ਹੈ?
16 ਪਿੰਡ ਇਹਦੇ ਵਿੱਚ ਪਾਣੀ।
16 ਪਿੰਡ। ਤੁਸੀਂ ਇੱਥੇ ਚੌਕੀ 'ਚ ਜਾਂ ਥਾਣੇ?
ਥਾਣੇ 'ਚ, ਥਾਣਾ ਕਬੀਰਪੁਰ।
ਥਾਣਾ?
ਥਾਣਾ ਕਬੀਰਪੁਰ।
ਕਬੀਰਪੁਰ ਥਾਣੇ ਦੇ ਵਿੱਚ। ਇਹ ਸਾਰੇ ਤੁਹਾਡੇ ਥਾਣੇ ਦੇ ਅੰਦਰ ਹੀ ਆਉਂਦੇ ਆ? ਕਿੰਨੇ ਪਿੰਡ?
16 ਪਿੰਡ ਆਏ ਪਾਣੀ ਦੀ।
16 ਪਿੰਡ। ਜਿੰਨਾ ਕਿ ਸਮਾਨ ਇੱਥੇ ਪਿਆ ਹੈ, ਇਹ 16 ਪਿੰਡਾਂ ਦੀ ਜ਼ਰੂਰਤ ਪੂਰੀ ਕਰਦਾ ਹੈ?
ਬਹੁਤ।
ਫਾਲਤੂ ਲੈ ਕੇ ਆਉਣ ਦੀ ਲੋੜ ਨਹੀਂ, ਸਮਾਨ ਦੀ ਲੋੜ ਨਹੀਂ ਆਪਾਂ ਨੂੰ। ਜਿਹੜੀਆਂ ਜਥੇਬੰਦੀਆਂ ਆ ਰਹੀਆਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਭਾਈ ਉਹਨਾਂ ਘਰਾਂ ਤੱਕ ਪਹੁੰਚਾਉਣ ਲਈ ਆਪਾਂ ਨੂੰ ਪਾਣੀ ਥੱਲੇ ਹੋਣ ਦਿਓ, ਫਿਰ ਉਹਨਾਂ ਦੇ ਘਰ ਘਰ ਜਾ ਕੇ ਦੇ ਆਇਓ। ਇੱਥੇ ਢੇਰ ਲਾਉਣ ਦਾ ਕੋਈ ਲਾਭ ਨਹੀਂ ਹੈ।
ਪੁੱਛ ਕੇ ਜਿਸ ਜਿਸ ਚੀਜ਼ ਦੀ ਜ਼ਰੂਰਤ ਹੈ, ਉਹ ਚੀਜ਼ ਆਵੇ।
ਹਾਂ, ਜਥੇਬੰਦੀਆਂ ਇਕੱਠੀਆਂ ਹੋ ਕੇ ਪੈਨ ਰੇਟ ਕੰਮ ਕਰਨ ਤਾਂ ਚੰਗੀ ਗੱਲ ਹੈ। ਬਸ ਇੰਨਾ ਹੀ ਕਹਿਣਾ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ, ਸਰੋਤਿਆਂ ਦਾ ਸ਼ੁਕਰੀਆ ਤੁਹਾਡਾ ਵੀ ਸਰਬਜੀਤ ਜੀ।